ਦੋਸਤੋ, ਤੁਹਾਨੂੰ ਮੁੰਨਾ ਭਾਈ ਐਮਬੀਬੀਐਸ ਫਿਲਮ ਯਾਦ ਹੋਣੀ। ਇੱਕ ਹਿੰਦੀ ਫਿਲਮ ਸੀ ਜਿਹਦੇ ਵਿੱਚ ਸੰਜੇ ਦੱਤ ਸੀ ਤੇ ਇੱਕ ਕਲਾਕਾਰ ਸੀ, ਚੌਥੇ ਦਰਜੇ ਦਾ ਜਿਹੜਾ ਕਰਮਚਾਰੀ ਹੁੰਦਾ ਉਹ ਲੋਕਾਂ ਨੂੰ ਜਾਦੂ ਦੀ ਜੱਫੀ ਪਾਉਂਦਾ ਸੀ ਤੇ ਉਹਦੀ ਜੱਫੀ ਦੀ ਬੜੀ ਚਰਚਾ ਹੋਈ ਫਿਲਮ ਦੇ ਵਿੱਚ। ਸਾਈਕੋਲੋਜੀਕਲੀ ਜੇ ਤੁਸੀਂ ਸੋਚੋ, ਮਨੋਵਿਗਿਆਨ ਇਹ ਕਹਿੰਦਾ ਹੈ ਕਿ ਜੇ ਤੁਸੀਂ ਕਿਸੇ ਨੂੰ ਪਿਆਰ ਦੇ ਨਾਲ ਗਲੇ ਲਾਉਂਦੇ ਹੋ ਤਾਂ ਉਹਦਾ ਉਹਦੀ ਸਿਹਤ ਤੇ ਮੈਂਟਲ ਹੈਲਥ ਤੇ ਬੜਾ ਫਰਕ ਪਾਉਂਦਾ ਹੈ। ਤੇ ਜਾਦੂ ਦੀ ਜੱਫੀ ਦੀ ਗੱਲ ਚੱਲੀਏ ਤੇ ਅਸੀਂ ਵੀ ਇੱਕ ਜੱਫੀ ਦੀ ਗੱਲ ਕਰ ਰਹੇ ਹਾਂ। ਇਹ ਜੱਫੀ ਪਾਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। Bhagwant Mann ਨੇ ਆਪਣੀ ਪਾਰਟੀ ਦੀ ਕਾਰਜਕਰਤਾ ਨੂੰ ਗਲੇ ਲਾਇਆ ਤੇ ਉਹਨਾਂ ਦਾ ਉਹ ਜਿਹੜਾ ਵੀਡੀਓ ਕਲਿੱਪ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਵਾਇਰਲ ਇਸ ਕਰਕੇ ਹੋਇਆ ਕਿ ਜਿਹੜੀ ਬੀਬੀ ਨੂੰ Bhagwant Mann ਨੇ ਗਲੇ ਲਾਇਆ ਉਹ ਦਰਅਸਲ ਕੋਈ ਬਾੜ੍ਹ ਪੀੜਿਤ ਨਹੀਂ ਸੀ, ਕੋਈ ਆਮ ਪਿੰਡ ਦੀ ਬੀਬੀ ਨਹੀਂ ਸੀ, ਉਹ ਸੀ ਪਾਰਟੀ ਦੀ ਕਾਰਜਕਰਤਾ, ਫਿਰੋਜ਼ਪੁਰ ਦੀ ਰਹਿਣ ਵਾਲੀ ਹੈ ਤੇ ਉਹ Bhagwant Mann ਹੋਰਾਂ ਨੂੰ ਮਿਲਣੇ ਆਏ ਸੀ। Bhagwant Mann ਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਭਾਵੁਕ ਹੋ ਗਏ, ਇਮੋਸ਼ਨਲ ਹੋ ਗਏ, ਉਹਨਾਂ ਦੇ ਅੱਖਾਂ ਤੇ ਹੰਝੂ ਵੀ ਡੁੱਲਣੇ ਲੱਗ ਪਏ। ਤਾਂ ਫਿਰ Bhagwant Mann ਵੀ ਇਮੋਸ਼ਨਲ ਹੋ ਗਏ, ਉਹਨਾਂ ਦੇ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ ਤੇ ਫਿਰ Bhagwant Mann ਇੰਨੇ ਇਮੋਸ਼ਨਲ ਹੋਏ ਕਿ ਉਹਨਾਂ ਨੇ ਬੀਬੀ ਨੂੰ ਗਲੇ ਲਾ ਲਿਆ। ਬੜੀ ਚਰਚਾ ਹੋਈ। ਚਰਚਾ ਇਸ ਕਰਕੇ ਹੋਈ ਕਿ ਬੀਬੀ ਆਮ ਆਦਮੀ ਪਾਰਟੀ ਦੀ ਕਾਰਜਕਰਤਾ, ਬੀਬੀ ਦਾ ਘਰ ਵਾਲਾ ਵੀ ਆਮ ਆਦਮੀ ਪਾਰਟੀ ਦਾ ਵਰਕਰ ਹੈ। ਪਹਿਚਾਣ ਹੋਈ ਕਿ ਬੀਬੀ ਨੇ ਆਮ ਆਦਮੀ ਪਾਰਟੀ ਦਾ ਇੱਕ ਟੈਗ ਪਾਇਆ ਹੋਇਆ ਸੀ, ਆਮ ਆਦਮੀ ਪਾਰਟੀ ਦਾ ਇੱਕ ਪਹਿਚਾਣ ਪੱਤਰ ਵੀ ਪਾਇਆ ਹੋਇਆ ਸੀ। ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਜਿਨ੍ਹਾਂ ਤੇ ਸਾਫ਼ ਹੋ ਗਿਆ ਕਿ ਬੀਬੀ ਕੋਈ ਨਾਰਮਲ ਬਾੜ੍ਹ ਪੀੜਿਤ ਨਹੀਂ, ਹੜ੍ਹਾਂ ਦੀ ਪੀੜਿਤ ਨਹੀਂ, ਬਲਕਿ ਆਮ ਆਦਮੀ ਪਾਰਟੀ ਦੀ ਕਾਰਜਕਰਤਾ ਸੀ। ਤੇ Bhagwant Mann ਦਾ ਇਸ ਫੋਟੋ ਨੂੰ ਲੈ ਕੇ, ਇਸ ਜੱਫੀ ਨੂੰ ਲੈ ਕੇ, ਗਲੇ ਲਾਉਣੇ ਵਾਲੇ ਵੀਡੀਓ ਨੂੰ ਲੈ ਕੇ ਖੂਬ ਟਰੋਲਿੰਗ ਹੋਈ ਹੈ, ਉਹਨਾਂ ਦੀ ਖੂਬ ਕ੍ਰਿਟਿਸਿਜ਼ਮ ਨਖੀਦੀ ਹੋਈ ਹੈ। ਉਹਨਾਂ ਦੀ ਆਪ ਦੀ ਬੇਟੀ ਨੇ ਵੀ ਵੀਡੀਓ ਪਾ ਕੇ ਇਹ ਉਸ ਫੋਟੋ ਨੂੰ ਟੈਗ ਕਰਤੇ ਹੋਏ ਐਲੀਗੇਸ਼ਨ ਲਾਇਆ ਕਿ Bhagwant Mann ਲੋਕਾਂ ਨੂੰ ਇਮੋਸ਼ਨਲ ਫੂਲ ਬਣਾਉਂਦੇ ਨੇ, ਇਮੋਸ਼ਨਲ ਡਰਾਮੇਬਾਜ਼ੀ ਕਰਦੇ ਨੇ, ਪਰਿਵਾਰ ਦੇ ਨਾਲ ਵੀ ਇਮੋਸ਼ਨਲ ਡਰਾਮੇਬਾਜ਼ੀ ਕਰਦੇ ਰਹੇ ਨੇ ਤੇ ਹੁਣ ਪੰਜਾਬ ਦੇ ਲੋਕਾਂ ਦੇ ਨਾਲ ਇਮੋਸ਼ਨਲ ਡਰਾਮੇਬਾਜ਼ੀ ਹੋ ਰਹੀ ਹੈ। ਇਹ ਜਿਹੜੇ ਐਲੀਗੇਸ਼ਨ ਸੋਸ਼ਲ ਮੀਡੀਆ ਤੇ ਲਾਏ ਜਾ ਰਹੇ ਨੇ ਤੇ ਸੀਰਤ ਕੌਰ ਉਹਨਾਂ ਦੀ ਆਪ ਦੀ ਜਿਹੜੀ ਧੀ ਹੈ ਉਸਨੇ ਲਾਇਆ। ਹੁਣ ਆਪੋਜੀਸ਼ਨ ਪਾਰਟੀ ਜਿਹੜਾ ਵਿਰੋਧੀ ਧਿਰ ਹੈ ਉਸ ਨੂੰ ਵੀ ਮੌਕਾ ਮਿਲ ਗਿਆ ਕਿ ਪਿੰਡਾਂ ਦੇ ਵਿੱਚ ਕਿੰਨੀਆਂ ਬੀਬੀਆਂ ਨੇ ਜਿਨ੍ਹਾਂ ਦੇ ਕੱਪੜੇ ਖਰਾਬ ਹੋ ਗਏ ਕੀਚੜ ਦੇ ਵਿੱਚ ਜਾਂ ਫਿਰ ਹੜ੍ਹ ਦੇ ਵਿੱਚ, ਜਿਵੇਂ ਉਹ ਸਟਰਗਲ ਕਰ ਰਹੇ ਨੇ, ਤੁਸੀਂ ਉਹਨਾਂ ਦੇ ਵਿੱਚ ਕਿੰਨੀਆਂ ਬੀਬੀਆਂ ਨੂੰ, ਕਿੰਨੀਆਂ ਬਜ਼ੁਰਗਾਂ ਨੂੰ ਤੁਸੀਂ ਗਲੇ ਲਾਇਆ। ਅਸੀਂ ਇਹ ਨਹੀਂ ਕਹਿ ਰਹੇ ਕਿ Bhagwant Mann ਹੋਰਾਂ ਨੇ ਲੋਕਾਂ ਨੂੰ ਗਲੇ ਨਹੀਂ ਲਾਇਆ। ਅਸੀਂ ਦੇਖੇ ਬਹੁਤ ਸਾਰੀ ਵੀਡੀਓ ਕਲਿੱਪ ਜਾਂ ਫਿਰ ਫੋਟੋਆਂ ਦੇ ਵਿੱਚ ਉਹ ਲੋਕਾਂ ਨੂੰ ਗਲੇ ਲਾਉਂਦੇ ਦਿਖ ਰਹੇ ਨੇ, ਨਜ਼ਰ ਆ ਰਹੇ ਆ ਰਹੇ ਨੇ। ਫਿਰ ਲੋਕਾਂ ਦੇ ਨਾਲ ਬਹਿ ਕੇ ਗੱਲਬਾਤ ਵੀ ਹੋ ਰਹੀ ਹੈ ਖੂਬ। ਅਸੀਂ ਦੇਖਿਆ ਉਹਨਾਂ ਨੇ ਬੋਟ ਦੇ ਵਿੱਚ ਵੀ ਕੁਝ ਪਿੰਡਾਂ ਦੇ ਦੌਰੇ ਕੀਤੇ, ਬਾਕਾਇਦਾ ਜੈਕਟ ਪਹਿਨੇ ਹੋਈ ਹੈ। ਤੇ ਹੁਣ ਐਲੀਗੇਸ਼ਨ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਹੋਵੇ ਜਾਂ ਫਿਰ ਦੂਜੀ ਪਾਰਟੀ ਦੇ ਨੇਤਾ, ਉਹਨਾਂ ਨੂੰ ਇੱਕ photo opportunity ਨਜ਼ਰ ਆ ਰਹੀ ਹੈ। ਆਪ Bhagwant Mann ਜਦੋਂ ਕਿਸੇ ਪਿੰਡ ਦੇ ਵਿੱਚ ਜਾਂਦੇ, ਹੜ੍ਹ ਪ੍ਰਭਾਵਿਤ ਪਿੰਡ ਦੇ ਵਿੱਚ ਜਾਂਦੇ ਆ ਜਾਂ ਏਰੀਆ ਦੇ ਵਿੱਚ, ਉੱਥੇ ਡਰੋਨਾਂ ਦੇ ਰਾਹੀਂ ਉਹਨਾਂ ਦੇ ਵੀਡੀਓ ਸ਼ੂਟ ਕੀਤੇ ਜਾ ਰਹੇ ਨੇ, ਕਿਉਂਕਿ ਪਾਰਟੀ ਦੀ ਖੂਬ ਨਖਿੱਧੀ ਹੋਈ ਸੀ, ਪਾਰਟੀ ਦੀ ਖੂਬ ਕ੍ਰਿਟਿਸਿਜ਼ਮ ਹੋਇਆ ਸੀ ਕਿ ਜਿਸ ਵੇਲੇ ਪੰਜਾਬ ਦੇ ਲੋਕ ਹੜ੍ਹਾਂ ਦੇ ਨਾਲ ਲੜ ਰਹੇ ਸੀ, ਸੰਘਰਸ਼ ਕਰ ਰਹੇ ਸੀ, Bhagwant Mann ਹੋਰੀ ਤਾਮਿਲਨਾਡੂ ਦੇ ਵਿੱਚ ਇਡਲੀ ਖਾ ਰਹੇ ਸੀ। ਹੁਣ ਸਰਕਾਰ ਗਰਾਊਂਡ ਜ਼ੀਰੋ ਤੇ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਉਸ ਦਾ ਕ੍ਰਿਟਿਸਿਜ਼ਮ ਕਿਸੇ ਨਾ ਕਿਸੇ ਰੂਪ ਤੇ ਹੋ ਰਿਹਾ ਹੈ। ਤੇ ਤਾਜ਼ਾ ਕ੍ਰਿਟਿਸਿਜ਼ਮ Bhagwant Mann ਦੀਆਂ ਦੋ ਐਕਟੀਵਿਟੀਜ਼ ਨੂੰ ਲੈ ਕੇ ਹੋਇਆ। ਇੱਕ ਪਾਰਟੀ ਦੀ ਕਾਰਜਕਰਤਾ ਨੂੰ ਗਲੇ ਲਾਉਣ ਦੇ ਕਰਕੇ ਆ। ਅਸੀਂ ਇਹ ਨਹੀਂ ਕਹਿੰਦੇ ਗਲੇ ਲਾਉਣਾ ਗਲਤ ਹੈ ਤੇ ਉਹਨਾਂ ਨੇ ਕੋਈ ਗਲਤ ਕੰਮ ਕੀਤਾ, ਲੇਕਿਨ ਪਾਰਟੀ ਦੀ ਕਾਰਜਕਰਤਾ ਸੀ, ਉਸ ਨੂੰ ਲੈ ਕੇ ਉਹਨਾਂ ਦਾ ਕ੍ਰਿਟਿਸਿਜ਼ਮ ਹੋ ਰਿਹਾ। ਤੇ ਦੂਜਾ Bhagwant Mann ਹੋਰਾਂ ਦਾ ਜਿਹੜਾ ਕ੍ਰਿਟਿਸਿਜ਼ਮ ਹੋ ਰਿਹਾ, ਉਹ ਹੋ ਰਿਹਾ ਸੜਕ ਤੇ ਬਹਿ ਕੇ ਫੁਲਕਾ ਖਾਣ ਦਾ, ਚਪਾਤੀ ਖਾਣ ਦਾ, ਰੋਟੀ ਖਾਣ ਦਾ। ਇੱਕ ਕਟੋਰੀ ਲਈ ਉਹਨਾਂ ਨੇ, ਉਹ ਸੜਕ ਤੇ ਬਹਿ ਗਏ ਤੇ ਉਸ ਨੂੰ ਖਾਣੇ ਲੱਗੇ, ਲੇਕਿਨ ਥੋੜੀ ਦੇਰ ਤੱਕ ਉਹ ਉੱਠ ਗਏ। ਜਿਹੜੇ ਉਹਨਾਂ ਦੇ ਪੀਐਸਓ ਸੀ, ਉਹਨਾਂ ਨੇ ਉਹ ਕਟੋਰੀ, ਤੁਸੀਂ ਕਹਿ ਲਓ ਡੋਨਾ ਕਹਿ ਲਓ, ਉਸ ਉਹਨਾਂ ਨੇ ਚੱਕ ਲਿਆ। ਤੇ ਇਹਦਾ ਵੀ ਕ੍ਰਿਟਿਸਿਜ਼ਮ ਹੋਇਆ ਕਿ ਦੇਖੋ Bhagwant Mann ਨੇ ਇੱਕ ਹੋਰ ਡਰਾਮੇਬਾਜ਼ੀ ਕਰ ਲਈ, ਕਿਉਂਕਿ ਉਹ ਚਾਹੁੰਦੇ ਸੀ ਤਾਂ ਰੋਟੀ ਕਿਤੇ ਹੋਰ ਵੀ ਖਾ ਸਕਦੇ ਸੀ, ਲੇਕਿਨ ਫੋਟੋ ਦੇ ਕਰਕੇ, ਫੋਟੋਆਂ ਨੂੰ ਜਾਂ ਫਿਰ ਵੀਡੀਓਜ਼ ਦੇ ਚੱਲਦਿਆਂ ਉਹਨਾਂ ਨੇ ਸੜਕ ਤੇ ਬਹਿ ਕੇ ਇਹ ਕਥਿਤ ਤੌਰ ਤੇ ਡਰਾਮਾ ਕੀਤਾ। ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾਰ ਹੈ ਉਹ ਬਹੁਤ ਜ਼ਿਆਦਾ ਵੱਧ ਰਹੀ ਹੈ। ਲੋਕਾਂ ਦੀ ਬਹੁਤ ਜ਼ਿਆਦਾ ਮੁਸ਼ਕਿਲ ਹੈ, ਉਹ ਤਕਲੀਫਾਂ ਵਧੀ ਜਾ ਰਹੀਆਂ ਨੇ, ਘੱਟ ਨਹੀਂ ਹੋ ਰਹੀਆਂ, ਕਿਉਂਕਿ ਘੱਟ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਉਹਨਾਂ ਦੇ ਤੱਕ ਹਾਲੇ ਤੱਕ ਕੋਈ ਮਦਦ ਖਾਸ ਨਹੀਂ ਪਹੁੰਚੀ ਹੈ। Bhagwant Mann ਸਰਕਾਰ ਨੇ ਹੁਣ ਤੀਹ ਕਰੋੜ ਦੇ ਕਰੀਬ ਕਰੀਬ ਪੈਸਾ ਅਲਾਟ ਕੀਤਾ ਹੈ, ਜਾਰੀ ਕੀਤਾ ਹੈ, ਲੇਕਿਨ ਤੀਹ ਕਰੋੜ ਲੱਗਦਾ ਹੈ, ਜਿੰਨਾ ਕਿ ਸੱਠ ਕਰੋੜ ਉਹ ਆਪ ਸੈਂਟਰ ਗਵਰਨਮੈਂਟ ਤੇ ਮੰਗੀ ਜਾ ਰਹੇ ਨੇ, ਲੇਕਿਨ ਉਹ ਤੀਹ ਕਰੋੜ ਲੱਗਦਾ ਹੈ ਊਠ ਦੇ ਮੂੰਹ ਤੇ ਜ਼ੀਰੇ ਦੇ ਬਰਾਬਰ ਹੀ ਹੋਏਗਾ। ਬਹੁਤ ਘੱਟ ਰਾਸ਼ੀ ਹੈ, ਬਹੁਤ ਘੱਟ ਇਹ ਜਿਹੜਾ ਅਮਾਉਂਟ ਹੈਗਾ। ਤਾਂ ਹੁਣ ਪੰਜਾਬ ਦੇ ਲੋਕੀ ਹੁਣ ਟਕਟਕੀ ਲਾ ਕੇ ਸੈਂਟਰ ਗਵਰਨਮੈਂਟ ਦੇ ਵੱਲ ਜਾਂ ਫਿਰ ਸਟੇਟ ਗਵਰਨਮੈਂਟ ਦੇ ਵੱਲ ਦੇਖੀ ਜਾ ਰਹੇ ਨੇ ਕਿ ਕੋਈ ਮਦਦ ਆਏਗੀ। ਬਹੁਤ ਸਾਰੇ ਲੋਕਾਂ ਨੂੰ ਹਾਲੇ ਵੀ ਮਦਦ ਦੀ ਜ਼ਰੂਰਤ ਹੈ। ਜਿਹੜੇ ਪਿੰਡਾਂ ਦੇ ਵਿੱਚ ਪਸ਼ੂ ਨੇ ਉਹਨਾਂ ਨੂੰ ਵੀ ਮੈਡੀਕਲ ਹੈਲਪ ਦੀ ਜ਼ਰੂਰਤ ਹੈ, ਤੇ ਜਿਹੜੇ ਬਜ਼ੁਰਗ ਨੇ, ਮਹਿਲਾਵਾਂ ਨੇ, ਖਾਸ ਕਰ ਉਹ ਬਜ਼ੁਰਗ ਜਿਹੜੇ ਘਰਾਂ ਤੇ ਇਕੱਲੇ ਰਹਿ ਗਏ, ਕਿਉਂਕਿ ਜਿਹੜੇ ਰਾਹਤ ਸ਼ਿਵਰਾਂ ਦੇ ਵਿੱਚ ਚੱਲ ਗਏ ਉਹਨਾਂ ਦੀ ਤਾਂ ਦੇਖਭਾਲ ਹੋ ਰਹੀ ਹੈ, ਲੇਕਿਨ ਜਿਹੜੇ ਘਰਾਂ ਦੇ ਵਿੱਚ ਫਸੇ ਹੋਏ ਨੇ, ਘਰ ਦੀ ਦੇਖਭਾਲ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਫਿਕਰ ਖਾ ਰਿਹਾ, ਇਹ ਡਰ ਹੈ ਕਿ ਚੋਰੀਆਂ ਨਾ ਹੋਣ, ਕਿਉਂਕਿ ਉਹਨਾਂ ਦੀ ਪਹਿਲਾਂ ਹੀ ਜੀਵਨ ਭਰ ਦੀ ਉਹਨਾਂ ਦੀ ਜ਼ਿੰਦਗੀ ਦੀ ਜਿਹੜੀ ਕਮਾਈ ਹੈ ਉਹੀ ਪਾਣੀ ਦੇ ਹੜ੍ਹਾਂ ਦੇ ਪਾਣੀ ਦੇ ਚਲਦਿਆਂ ਖਰਾਬ ਹੋ ਗਈ ਹੈ, ਬਰਬਾਦ।
ਗਰੀਬ ਇਨਸਾਨ ਰੁੜ ਜਾਏ ਤਾਂ ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਪਸ਼ੂ ਪੱਖੀ ਸਾਰੇ ਲੱਭ।
ਕੁਛ ਨਹੀਂ ਰਹਿ ਜਾਂਦਾ। ਅਸੀਂ ਨਾ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ।
ਸਾਰਾ ਕੁਝ ਠੀਕ ਹੈ, ਬਸ ਆ ਕੁਦਰਤੀ ਮਾਰ ਹੈ, ਚੱਲੀ ਆਪਾਂ ਬਸ ਉਹਦੇ ਬਾਅਦ ਤੁਸੀਂ ਮੇਰੇ ਤੇ ਛੱਡ
ਇੱਕ ਭਰੋਸਾ ਤੁਹਾਡੀ ਗੱਲ ਲੈ ਕੇ ਬੰਨ ਬਚ ਜਾਵੇ ਨਾ ਤਾਂ ਅਸੀਂ
ਇਮੋਸ਼ਨਲ ਬਲੈਕਮੇਲ ਸਾਡੇ ਨਾਲ ਕਰਦੇ ਸੀ ਇਹ ਕਿ you know ਰੋ ਕੇ ਦਿਖਾਤਾ। ਅਸੀਂ ਜਵਾਕ ਸੀ ਉਦੋਂ, ਸਾਨੂੰ ਨਹੀਂ ਪਤਾ ਸੀ। ਰੋ ਕੇ ਦਿਖਾਤਾ ਤਾਂ ਅਸੀਂ ਕਿਹਾ ਓਕੇ, you know ਆ ਗੱਲ ਹੋ ਗਈ, ਅੱਛਾ ਸੌਰੀ। ਅੱਜ ਵੀ ਮੈਂ ਦੇਖ ਰਹੀ ਹਾਂ, ਕਦੇ ਕਿਸੇ ਦੇ ਜਵਾਕ ਨੂੰ ਗਲ ਲਾ ਕੇ ਰੋ ਰਹੇ ਆ, ਕਿਸੇ ਲੇਡੀ ਨੂੰ ਗਲ ਲਾ ਕੇ ਰੋ ਰਹੇ ਆ। ਉਵੇਂ ਇਮੋਸ਼ਨਲ ਬਲੈਕਮੇਲ ਅੱਜ ਪੰਜਾਬ ਦੇ ਲੋਕਾਂ ਨੂੰ ਕਰ ਰਹੇ ਨੇ ਸਿੰਪਥੀ ਲੈਣ ਵਾਸਤੇ, ਸਿੰਪਥੀ ਲੈਣ ਵਾਸਤੇ, ਆਪਦੇ ਪਾਵਰ ਲਈ, ਆਪਣੇ ਫਾਇਦੇ ਲਈ।
ਦੋਸਤੋ, ਵੀਡੀਓ ਦੇ ਵਿੱਚ ਇੱਕ ਹੋਰ ਚਰਚਾ ਅਸੀਂ ਕਰਾਂਗੇ, ਉਹ ਹੈਗੀ ਹੈ ਭਾਰਤੀ ਜਨਤਾ ਪਾਰਟੀ ਦੀ ਬੇਰੁਖੀ। ਭਾਰਤੀ ਜਨਤਾ ਪਾਰਟੀ ਦੇ ਲੀਡਰ, ਖਾਸਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਘੱਟੋ ਘੱਟ ਇੱਕ ਟਵੀਟ ਜਾਂ ਫਿਰ ਲੋਕਾਂ ਨੂੰ ਇੱਕ ਮੈਸੇਜ ਤੋਂ ਜ਼ਰੂਰ ਛੱਡਣਗੇ, ਲੇਕਿਨ ਮੁੱਖ ਪ੍ਰਧਾਨ ਮੰਤਰੀ ਫੋਰਨ ਦੇ ਟੂਰ, ਰਸ਼ੀਆ ਦਾ ਟੂਰ, ਜਾਪਾਨ ਦਾ ਟੂਰ ਕਰਕੇ ਪਰਤੇ ਨੇ, ਲੇਕਿਨ ਹਾਲੇ ਤੱਕ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ। ਇਸ ਦੇ ਚਲਦਿਆਂ ਉਹਨਾਂ ਦਾ ਵੀ ਖੂਬ ਕ੍ਰਿਟਿਸਿਜ਼ਮ ਹੋ ਰਿਹਾ ਹੈ ਕਿ ਪ੍ਰਧਾਨ ਮੰਤਰੀ ਆਪਣੇ ਘਰ ਨਹੀਂ ਦੇਖ ਰਹੇ ਨੇ, ਬਾਹਰ ਉਹਨਾਂ ਦੀ ਨਜ਼ਰ ਹੈ। ਇਸ ਕਰਕੇ ਵੀ ਹੋ ਰਿਹਾ ਕਿਉਂਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪਕੜ ਬਣਾਉਣ ਦੇ ਵਿੱਚ ਲੋਕਾਂ ਦੇ ਵਿੱਚ ਲੱਗੀ ਹੋਈ ਹੈ, ਲੇਕਿਨ ਇਸ ਵੇਲੇ ਪੰਜਾਬ ਦੇ ਲੋਕੀ ਮੁਸੀਬਤ ਦੇ ਵਿੱਚ ਹੈਗੇ ਨੇ, ਮੁਸ਼ਕਿਲ ਦੇ ਵਿੱਚ ਹੈਗੇ ਨੇ। ਇਸ ਵੇਲੇ, ਇਸ ਘੜੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਸ ਨੂੰ ਚਾਹੀਦਾ ਪੰਜਾਬ ਦਾ ਦੌਰਾ ਕਰੇ, ਪੰਜਾਬ ਦੇ ਲਈ ਇੱਕ ਪੈਕੇਜ ਦੀ ਅਨਾਉਂਸਮੈਂਟ ਕਰੇ, ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜਿਹੜੀ ਨੈਗੇਟਿਵਿਟੀ ਭਰੀ ਹੋਈ ਹੈ ਉਹ ਖਤਮ ਹੋਵੇ। ਲੇਕਿਨ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਸੁੱਤੀ ਹੋਈ ਹੈ। ਕੁਝ ਜਿਹੜੇ ਸਟੇਟ ਦੇ ਲੀਡਰ ਹੈ ਉਹ ਜ਼ਰੂਰ ਗਰਾਊਂਡ ਜ਼ੀਰੋ ਤੇ ਨਜ਼ਰ ਆ ਰਹੇ ਨੇ, ਲੇਕਿਨ ਸੈਂਟਰ ਦਾ ਕੋਈ ਵੀ ਲੀਡਰ ਹਾਲੇ ਤੱਕ ਪੰਜਾਬ ਦੇ ਦੌਰੇ ਤੇ ਨਹੀਂ ਆਇਆ, ਨਾ ਹੀ ਕਿਸੇ ਲੀਡਰ ਨੇ ਕੋਈ ਵੱਡੀ ਗੱਲ ਕਹੀ ਹੈ, ਕੋਈ ਐਸ਼ੋਰੈਂਸ ਦਿੱਤੀ ਹੈ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਹੋਮ ਮਿਨਿਸਟਰ ਅਮਿਤ ਸ਼ਾਹ ਨੇ ਮੁੱਖ ਮੰਤਰੀ ਦੇ ਨਾਲ ਗੱਲ ਕੀਤੀ ਸੀ, ਲੇਕਿਨ ਗੱਲ ਦਾ ਜਿਹੜਾ ਸਿੱਟਾ ਹੈ ਉਹ ਕੀ ਨਿਕਲਿਆ, ਕੀ ਮਦਦ ਆਏਗੀ, ਕੀ ਨਹੀਂ ਆਏਗੀ, ਇਹ ਹਾਲੇ ਤੱਕ ਸਾਫ਼ ਨਹੀਂ ਹੈ। ਅਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਲੀਡਰ ਲੀਡਰ ਹਰਪਾਲ ਸਿੰਘ ਚੀਮਾ ਹੋਵੇ ਜਾਂ ਮੁੱਖ ਮੰਤਰੀ, ਸੈਂਟਰ ਗਵਰਨਮੈਂਟ ਦੀ ਖੂਬ ਨਖਿੱਧੀ ਕਰ ਰਹੇ ਨੇ ਕਿ ਤੁਸੀਂ ਰਾਹਤ ਤੋਂ ਛੱਡੋ, ਪੈਕੇਜ ਛੱਡੋ, ਜਿਹੜਾ ਪੰਜਾਬ ਦਾ ਪੈਸਾ ਤੁਸੀਂ ਰੋਕੀ ਬੈਠੇ ਹੋ ਉਸ ਨੂੰ ਤਾਂ ਘੱਟੋ ਘੱਟ ਰਿਲੀਜ਼ ਕਰ ਦਿਓ ਤਾਂ ਕਿ ਉਹ ਲੋਕਾਂ ਦੇ ਕੰਮ ਆ ਸਕੇ। ਤੋ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਅਸੀਂ ਦੋ ਗੱਲਾਂ ਕਰੀਆਂ। ਇੱਕ ਤਾਂ ਪੰਜਾਬ ਦੇ ਪੋਲੀਟੀਸ਼ੀਅਨ, ਭਾਵੇਂ ਉਹ ਰੂਲਿੰਗ ਆਮ ਆਦਮੀ ਪਾਰਟੀ ਦੇ ਹੋਣ ਜਾਂ ਫਿਰ ਆਪੋਜੀਸ਼ਨ ਪਾਰਟੀਆਂ ਦੇ, ਹੜ੍ਹਾਂ ਨੂੰ ਇੱਕ photo opportunity ਨਾ ਸਮਝਣ। ਲੋਕਾਂ ਦਾ ਜਿਹੜਾ ਦਿਲ ਹੈ ਉਹਦੇ ਵਿੱਚ ਤੁਸੀਂ ਉਤਰਨੇ ਦੀ ਕੋਸ਼ਿਸ਼ ਕਰੋ ਜਾਂ ਉਹਨਾਂ ਦੀ ਜਿਹੜੀ ਤਕਲੀਫ ਹੈ ਉਸ ਨੂੰ ਦੂਰ ਕਰੋ। ਫਿਲਮ ਕਲਾਕਾਰ ਜ਼ਰੂਰ ਮਦਦ ਕਰ ਰਹੇ ਨੇ ਬਹੁਤ ਸਾਰੇ, ਲੇਕਿਨ ਅ, ਇਹਨਾਂ ਲੀਡਰਸ ਨੂੰ ਵੀ ਚਾਹੀਦਾ ਕਿ ਆਪਣੀ ਕਮਾਈ, ਆਪਣੀ ਆਪਣੀ ਜਿਹੜੀ ਤੁਹਾਡੀ ਅਰਨਿੰਗ ਹੈ, ਉਹਦੇ ਵਿੱਚ ਕੁਝ ਲੋਕਾਂ ਨੂੰ ਡੋਨੇਟ ਕਰਨ। ਸਟੇਟ ਗਵਰਨਮੈਂਟ ਹੋਏ, ਸੈਂਟਰ ਗਵਰਨਮੈਂਟ ਹੋਏ, ਬਰਾਬਰ ਲੋਕਾਂ ਦੀ ਮਦਦ ਅ, ਕਰੀ ਜਾਣੀ ਚਾਹੀਦੀ ਹੈ। ਅ, ਇਸ ਵੇਲੇ ਤੁਸੀਂ ਬੇਰੁਖੀ ਨਾ ਦੱਸੋ। ਐਮਐਲਏ ਜਿਹੜੇ ਪਾਰਟੀ ਦੇ ਹੈਗੇ, ਉਹਨਾਂ ਦੀ ਵੀ ਬੇਰੁਖੀ ਸ- ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅ, ਇੱਕ ਬੀਬੀ ਜਿਹੜੀ ਨਕੋਦਰ ਦੀ ਐਮਐਲਏ, ਉਹਨਾਂ ਦਾ ਜਿਹੜਾ ਟੈਂਟਰਮ ਹੈ, ਉਹਨਾਂ ਦਾ ਜਿਹੜਾ ਗੁੱਸਾ ਹੈ, ਉਹ ਉਹਦਾ ਵੀ ਇੱਕ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੈ ਤੇ ਪੰਜਾਬ ਸਰਕਾਰ ਦੇ ਦੋ ਮੰ ਤਿੰਨ ਮੰਤਰੀਆਂ ਦੀ ਜਿਹੜੀ ਪਹਿਲੀ ਗੱਲਬਾਤ ਹੈ ਕਰੂਜ਼ ਦੀ, ਉਹ ਵੀ ਵਾਇਰਲ ਹੋ ਰਹੀ ਹੈ। ਹੁਣ ਮੁੱਖ ਮੰਤਰੀ ਦਾ ਜਿਹੜਾ ਐਲੈਜਡ ਡਰਾਮਾ ਹੈ, ਇਮੋਸ਼ਨਲ ਡਰਾਮਾ ਤੁਸੀਂ ਕਹਿ ਲਓ, ਪਾਰਟੀ ਦੇ ਕਾਰਜਕਰਤਾ ਨੂੰ ਗਲੇ ਲਾਉਣਾ ਜਾਂ ਫਿਰ ਅ, ਅ, ਸੜਕਾਂ ਤੇ ਬਹਿ ਕੇ ਰੋਟੀਆਂ ਖਾਣਾ, ਡਰੋਨ ਦੇ ਨਾਲ ਫੋਟੋ ਖਿਚਾਉਣਾ, ਵੀਡੀਓ ਦੇ ਕਲਿੱਪ ਬਣਾਉਣਾ, ਅ, ਤਾਂ ਇੱਕ ਫੇਸ ਸੇਵਿੰਗ ਐਕਸਰਸਾਈਜ਼ ਜ਼ਰੂਰ ਹੋ ਸਕਦੀ ਹੈ ਕਿ ਕਿ ਤੁਹਾਡਾ ਕ੍ਰਿਟਿਸਿਜ਼ਮ ਹੋ ਰਿਹਾ ਸੀ ਤਾਂ ਹੁਣ ਫੋਟੋਆਂ ਦੇ ਵਿੱਚ ਤੁਸੀਂ ਨਜ਼ਰ ਆ ਰਹੇ ਹੋ, ਤੁਸੀਂ ਐਸਟੈਬਲਿਸ਼ ਕਰਨੇ ਦੀ ਕੋਸ਼ਿਸ਼ ਕਰ ਰਹੇ ਹੋ ਕਿ ਦੇਖੋ, ਅਸੀਂ ਤਾਂ ਲੋਕਾਂ ਦੇ ਨਾਲ ਹੈ, ਅਸੀਂ ਗਰਾਊਂਡ ਜ਼ੀਰੋ ਤੇ ਮੌਜੂਦ ਹਾਂ। ਲੇਕਿਨ ਮੌਜੂਦ ਹੋਣਾ ਹੀ ਕਾਫੀ ਨਹੀਂ ਹੈ, ਲੋਕਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਲੋਕਾਂ ਨੂੰ ਕੀ ਦੇ ਰਹੇ ਹੋ, ਇਹ ਦੇਖਿਆ ਜਾਏਗਾ, ਨਾ ਕਿ ਤੁਸੀਂ ਲੋਕਾਂ ਦੇ ਨਾਲ ਫੋਟੋਆਂ ਖਿਚਾ ਰਹੇ ਹੋ, ਗਲੇ ਲਾ ਰਹੇ ਹੋ, ਰੋਟੀਆਂ ਸੜਕਾਂ ਤੇ ਖਾ ਰਹੇ ਹੋ। ਇਹ ਮੈਟਰ ਨਹੀਂ ਕਰਦਾ। ਲੋਕਾਂ ਨੂੰ ਪਤਾ ਹੈ ਤੁਸੀਂ ਮੁੱਖ ਮੰਤਰੀ ਹੋ, ਤੁਹਾਡਾ ਅਹੁਦਾ ਬਹੁਤ ਉੱਚਾ ਹੈ, ਤੁਸੀਂ ਰੋਟੀ ਤਾਂ ਪੰਜ ਸਟਾਰ ਤੇ ਵੀ ਖਾ ਸਕਦੇ ਹੋ, ਲੇਕਿਨ ਗਰਾਊਂਡ ਜ਼ੀਰੋ ਤੇ ਜਾ ਕੇ ਜਿਹੜੇ ਪ੍ਰਭਾਵਿਤ ਲੋਕੀ ਨੇ, ਜਿਹੜੇ ਹੜ੍ਹਾਂ ਦੇ ਨਾਲ ਸਟਰਗਲ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਪ੍ਰੈਕਟੀਕਲੀ ਕੀ ਦੇ ਰਹੇ ਹੋ, ਇਹ ਮੈਟਰ ਕਰੇਗਾ। ਤੇ ਦੋਸਤੋ, ਇਹ ਸਨ ਅੱਜ ਦਾ ਵੀਡੀਓ, ਅੱਜ ਦਾ ਐਪੀਸੋਡ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਅ, ਨਹੀਂ ਕੀਤਾ ਹੈ ਤਾਂ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਪਲ ਪਲ ਦੀ ਖਬਰ ਅ, ਮਿਲਦੀ ਰਹੇ। ਤੇ ਤੁਸੀਂ ਰੱਖਿਓ ਆਪਣਾ ਬਹੁਤ ਬਹੁਤ ਧਿਆਨ। ਅਸੀਂ ਛੇਤੀ ਹਾਜ਼ਰ ਹੋਵਾਂਗੇ ਨਵਾਂ ਬੁਲੇਟਿਨ ਲੈ ਕੇ। ਸਤਿ ਸ੍ਰੀ ਅਕਾਲ।